ਦੇਖੋ ਬਈ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ, ਅੱਠ ਸੌ ਪਚਵੰਜਾ ਸਵਰਾਜ ਐਫ ਈ। ਦੇਖ ਸਕਦੇ ਹੋ ਤੁਸੀਂ ਟਰੈਕਟਰ, ਹਾਲੇ ਤੱਕ ਟਾਇਰ ਟੂਰ ਪੂਰੇ ਸਿਰੇ ਦੇ ਪਏ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਜਮਾਂ ਨਵੇਂ, ਬਿਲਕੁਲ ਏਜੰਸੀ 'ਚੋਂ ਆਇਆ ਵਾ ਟਰੈਕਟਰ ਇਹ। ਦੇਖ ਸਕਦੇ ਹੋ ਟਰੈਕਟਰ ਚੌਵੀ ਮਾਡਲ ਹੈ, ਸੱਤ ਲੱਖ ਅਠਾਨਵੇਂ ਹਜ਼ਾਰ ਰੁਪਇਆ ਰੇਟ ਹੈ, ਪੀ ਵੀ ਜ਼ੀਰੋ ਤਿੰਨ ਨੰਬਰ ਹੈ ਟਰੈਕਟਰ ਦਾ। ਦੇਖੋ ਜੀ, ਜਮਾਂ ਨਵਾਂ ਸਵਰਾਜ ਅੱਠ ਸੌ ਪਚਵੰਜਾ ਜੀ, ਗੁੱਡੀਆ ਦੇ ਟਾਇਰ ਹੈ ਚਾਰੇ। ਦੇਖ ਸਕਦੇ ਹੋ ਬਈ ਟਰੈਕਟਰ। ਬਾਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹਲੇ ਕਾਗਜ਼ ਵੀ ਨਹੀਂ ਲਹੇ। ਦੇਖ ਸਕਦੇ ਹੋ ਜੀ, ਟੌਪ ਮਾਡਲ ਹੈ, ਟੌਪ ਮਾਡਲ ਹੈ, ਹਲੇ ਕਾਗਜ਼ ਵੀ ਨਹੀਂ ਲਹੇ ਟਰੈਕਟਰ ਦੇ। ਦੇਖੋ ਜੀ, ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ। ਸਵਰਾਜ ਅੱਠ ਸੌ ਪਚਵੰਜਾ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੇ ਬਾਈ ਸੀਜ਼ਨ ਤੋਂ ਬਾਅਦ ਮੰਡੀ ਅੱਜ ਪੂਰੀ ਵਧੀਆ ਭਰੀ ਆ। ਜੇ ਕਿਸੇ ਨੇ ਟਰੈਕਟਰ ਖਰੀਦਣਾ ਬਾਈ ਜੀ, ਬਰਨਾਲੇ ਦੀ ਮੰਡੀ ਤੇ ਪਹੁੰਚੋ ਤੇ ਮੰਡੀ ਦੀਆਂ ਰੌਣਕਾਂ ਨੂੰ ਵਧਾਓ। ਟਰੈਕਟਰ ਮੰਡੀ ਬਰਨਾਲਾ ਜੀ। ਆਪਣਾ YouTube channel ਆ ਜੀ Farmer King ਉਨਾਹਠ ਗਿਆਰਾਂ, ਉਹਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਚੈਨਲ ਨੂੰ ਫਾਲੋ ਕਰ ਦਿਓ ਜੀ। ਜੇ ਕਿਸੇ ਨੇ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਵੀਡੀਓ ਨੂੰ ਸਾਰੀ ਦੇਖਿਓ ਜੀ। ਟਰੈਕਟਰ ਮੰਡੀ ਬਰਨਾਲਾ ਆ ਜਾਓ ਜੀ, ਫਿਰ ਦੇਖਦੇ ਹਾਂ ਮੰਡੀ ਤੇ ਮੰਡੀ ਦੀਆਂ ਰੌਣਕਾਂ ਨੂੰ ਦੇਖੋ ਬਾਈ ਜੀ ਵੀਡੀਓ ਦੇ ਵਿੱਚ। ਦੇਖੋ ਜੀ ਮੰਡੀ, ਆ ਜਾਓ ਜੀ, ਫਿਰ ਤੁਹਾਨੂੰ ਮੰਡੀ ਕੱਲਾ ਕੱਲਾ ਟਰੈਕਟਰ ਦਿਖਾਉਣਾ ਜੀ ਵੀਡੀਓ ਦੇ ਵਿੱਚ। ਆ ਜਾਓ ਜੀ ਬਾਈ ਫਿਰ। ਹਾਂਜੀ ਬਾਈ ਜੀ, ਪਹੁੰਚ ਚੁੱਕੇ ਆਪਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਹੁਣ ਤੁਹਾਨੂੰ ਵੀਡੀਓ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਰੈਕਟਰ ਮੰਡੀ ਬਰਨਾਲਾ YouTube channel ਆਪਣਾ ਫਾਰਮਰ ਕਿੰਗ ਉਨਾਹਠ ਗਿਆਰਾਂ ਬਾਈ ਬਣ ਕੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ ਚਲਦੀ ਚਲਦੀ ਨੂੰ। ਤੇ ਜੇ ਕਿਸੇ ਨੇ ਵੀਡੀਓ ਬਣਵਾਉਣੀ ਆ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਹੈ ਜੀ। ਮੰਡੀ ਵਧੀਆ ਭਰੀ ਹੈ ਜੀ, ਸੀਜ਼ਨ ਗਿਆ ਲੰਘ ਤੇ ਟਰੈਕਟਰ ਵਧੀਆ ਹੈਗਾ। ਤੇ ਹੁਣ ਸਾਨੂੰ ਟਰੈਕਟਰ ਦੇਖੋ ਜੀ, ਟਰੈਕਟਰ ਬਹੁਤ ਜ਼ਿਆਦਾ ਖੜੇ ਆ। ਲਓ ਜੀ, ਸੱਤ ਸੌ ਪੰਜਾਹ ਸੋਨਾਲੀਕਾ ਦੇਖੋ ਤੁਸੀਂ, ਪਹਿਲਾ ਟਰੈਕਟਰ ਸੱਤ ਸੌ ਪੰਜਾਹ ਸੋਨਾਲੀਕਾ, ਛਤਰੀ ਲੱਗੀ ਆ। ਟਾਇਰ ਦੇਖੋ ਬਾਈ ਕਰਤਾਰ ਦੇ ਪਏ ਵੇ ਆ, ਕਰਤਾਰ ਲਿਖਿਆ ਹੋਇਆ ਟਾਇਰਾਂ ਤੇ। ਤੇਰਾਂ ਛੇ ਅਠਾਈ ਦੇ ਟਾਇਰ ਆ ਜੀ। ਲਓ ਬਾਈ ਜੀ, ਡੀ ਆਈ ਸੱਤ ਸੌ ਪੰਜਾਹ ਸੋਨਾਲੀਕਾ। ਤੇ ਟਰੈਕਟਰ ਹੋਰ ਵੀ ਆ ਰਹੇ ਆ ਮੰਡੀ ਦੇ ਵਿੱਚ। ਇਹਦਾ ਤੁਹਾਨੂੰ ਰੇਟ ਦੱਸਦਾ ਜੀ ਟਰੈਕਟਰ ਦਾ, ਦੋ ਹਜ਼ਾਰ ਇੱਕ ਮਾਡਲ ਦਾ, ਦੋ ਲੱਖ ਤੀਹ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ।
ਦੋ ਲੱਖ ਤੀਹ ਹਜ਼ਾਰ ਰੁਪਇਆ ਰੇਟ ਕਰਦੇ ਆ। ਦੋ ਹਜ਼ਾਰ ਇੱਕ ਮਾਡਲ ਹੈ, ਸੋਨਾਲੀਕਾ ਟਰੈਕਟਰ ਹੈ ਜੀ। ਦੇਖੋ ਬਾਈ ਟਰੈਕਟਰ,
ਕੀ ਕੀਮਤ ਕੀ ਹੈ ਜੀ?
ਟਰੈਕਟਰ ਦੇਖੋ ਬਾਈ ਤੁਸੀਂ, ਸੋਨਾਲੀਕਾ ਟਰੈਕਟਰ। ਹੁਣ ਤੁਹਾਨੂੰ ਦਿਖਾਉਣਾ ਜੀ ਅੱਠ ਸੌ ਪਚਵੰਜਾ ਟਰੈਕਟਰ। ਲਓ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਅੱਠ ਸੌ ਪਚਵੰਜਾ ਸਵਰਾਜ। ਰੇਟ ਇਹਦਾ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਕਰਿਆ ਬਾਈਆਂ ਨੇ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਕਰਿਆ। ਕਿਹੜਾ ਪਿੰਡ ਹੈ ਜੀ ਆਪਣਾ?
ਸੰਗਰੂਰ ਦੇ ਲਵੇ ਹਰੇੜੀ ਪਿੰਡ।
ਹਰੇੜੀ।
ਹਾਂ,
ਟਰੈਕਟਰ ਲੈਣਾ ਹੈ ਜੀ?
ਅੱਜ ਤਾਂ ਟਰਾਈ ਮਾਰਨਾ ਆ, ਬੰਦਾ ਹੈ ਨਹੀਂ ਸੀ ਵੀ ਨੇੜੇ ਤੇੜੇ ਦਾ ਬੰਦਾ ਹੋਇਆ ਤਾਂ ਐਡਰੈਸ ਲੈ ਜਾਂਗੇ।
ਅੱਛਾ ਜੀ, ਠੀਕ ਹੈ ਜੀ।
ਪਿੰਡ ਕਿਹੜਾ ਇਹ ਇਹ ਟਰੈਕਟਰ ਵਾਲੇ ਦਾ ਨਹੀਂ ਪਤਾ।
ਉਹ ਟਰੈਕਟਰ ਉਹ ਬੈਠੇ ਮੁੰਡੇ, ਉਹਨਾਂ ਕੋਲੇ ਸਾਰਾ ਕੁਝ ਹੈ ਜੀ। ਕਿਹੜਾ ਟਰੈਕਟਰ ਲੈਣਾ ਤੁਸੀਂ?
ਟਰੈਕਟਰ ਤਾਂ ਅੱਠ ਸੌ ਪਚਵੰਜਾ ਵੀ ਲੈ ਲੂੰ ਤੇ ਸੱਠ ਵੀ ਲੈ ਲੈਂਦਾ, ਸੱਠ ਆਏ ਘੱਟ ਨੇ।
ਠੀਕ ਹੈ ਜੀ। ਅੱਛਾ, ਸੱਠ ਬਹੁਤ ਆ ਜੀ, ਟਰੈਕਟਰ ਬਹੁਤ ਆਉਣਗੇ ਅੱਜ।
ਹੈਂ, ਆਉਣਗੇ।
ਹਾਂ, ਸੀਜ਼ਨ ਤੋਂ ਬਾਅਦ ਮੰਡੀ ਚੱਲ ਪਈ ਦੁਬਾਰੇ।
ਠੀਕ ਆ।
ਹਾਂਜੀ,
ਹਾਂ, ਤੇ ਐਂਟਰ ਵੀ ਦੇਖ ਲੈਂਦਾ ਜੇ ਕੋਈ, ਮਤਲਬ ਚਾਰ ਸੌ ਪਚਾਨਵੇਂ ਪਚੱਤਰ, ਚਾਰ ਸੌ ਪਚੱਤਰ।
ਪਝੱਤਰ। ਅੱਛਾ, ਚਾਰ ਸੌ ਪਝੱਤਰ ਖੜਿਆ ਜੀ, ਚਾਰ ਸੌ ਪਝੱਤਰ ਵੀ। ਲਓ ਵੀ, ਵੀਡੀਓ ਸ਼ੇਅਰ ਕਰ ਦਿਓ। ਬਾਈ ਆਇਆ ਬਹੁਤ ਦੂਰੋਂ ਟਰੈਕਟਰ ਲੈਣ ਧਨੌ ਬਰਨਾਲੇ ਦੀ ਮੰਡੀ ਦੇ ਵਿੱਚ। ਲਿਖਿਆ ਜਾ ਰਿਹਾ ਟਰੈਕਟਰ ਤੇ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਤੁਸੀਂ। ਕਿਆ ਬਾਤਾਂ ਨੇ ਜੀ। ਟਾਇਰ ਟੂਰ ਬਹੁਤ ਵਧੀਆ ਪਏ ਆ, ਗੁੱਡੀਅਰ ਦੇ ਟਾਇਰ ਪਏ ਵੇ ਆ, ਸੈਂਟਰ ਗੀਅਰ ਹੈ। ਦੇਖੋ ਜੀ, ਰੇਟ ਪਾਤਾ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਸੋਨਾਲੀਕਾ ਆ ਗਿਆ। ਗੁੱਡੀਅਰ ਦੇ ਟਾਇਰ ਆ, ਛਾਤਰੀ ਲੱਗੀ ਆ, ਚਾਰ ਸਿਲੰਡਰ ਆ। ਟਾਇਰ ਦੇਖੋ ਜੀ, ਟਰੈਕਟਰ ਦੀ ਸੋ ਸੋ ਪੂਰੀ ਵਧੀਆ ਪਈ ਆ। ਦੇਖ ਸਕਦੇ ਹੋ ਟਰੈਕਟਰ, ਕਿਆ ਬਾਤ ਹੈ ਜੀ। ਸੋਨਾਲੀਕਾ ਤੇਰਾਂ ਮਾਡਲ ਹੈ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ, ਤਿੰਨ ਲੱਖ ਤੀਹ ਹਜ਼ਾਰ ਰੁਪਏ ਰੇਟ ਕਰਦੇ ਆ। ਪੰਜਾਬ ਦੇ ਨੰਬਰ ਟਰੈਕਟਰ ਹੈ ਜੀ, ਸਾਰੇ ਪੰਜਾਬ ਨੰਬਰ ਟਰੈਕਟਰ ਹੈ ਇਹ। ਤੇਰਾਂ ਮਾਡਲ ਹੈ ਜੀ ਇਹ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਵੀਡੀਓ ਕਰ ਦਿਓ ਸ਼ੇਅਰ। ਟੌਪ ਮਾਡਲ ਨਹੀਂ ਹੈਗਾ ਟਰੈਕਟਰ। ਦੋ ਹੋਰ ਆ ਗਏ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋਨਾਲੀਕਾ ਹੋਰ ਆ ਗਿਆ ਇੱਧਰ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ, ਦੋ ਪੰਤਾਲੀ ਰੇਟ ਹੈ ਜੀ ਇਹਦਾ। ਦੋ ਹਜ਼ਾਰ ਮਾਡਲ ਹੈ, ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਬਾਈ। ਸੱਤ ਸੌ ਪੰਜਾਹ ਸੋਨਾਲੀਕਾ, ਟਾਇਰ ਟੂਰ ਵਧੀਆ ਪਏ ਆ, ਤੇਰਾਂ ਸੌ ਅਠਾਈ ਦੇ ਟਾਇਰ ਪਏ ਵੇ ਆ। ਟਰੈਕਟਰ ਵਧੀਆ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਰੰਗ ਰੰਗ ਵਧੀਆ ਪਿਆ ਨਾਲ ਦਾ ਹੀ।
ਬੰਪਰ ਲੱਗਿਆ, ਨੰਬਰ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ। ਤੇ ਟਰੈਕਟਰ ਇਹ ਬਾਈ ਪ੍ਰੈਸ਼ਰ ਨਹੀਂ ਹੈਗਾ ਤੇ ਬਿਨਾਂ ਪ੍ਰੈਸ਼ਰ ਤੋਂ। ਵੀਡੀਓ ਜੀ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਇੱਕ ਪੱਚੀ ਬਾਈ ਟਰੈਕਟਰ ਹੈ ਜੀ, ਪਹਿਲਾਂ ਵਾਲਾ ਪੁਰਾਣਾ, ਦੇਖ ਸਕਦੇ ਹੋ ਜੀ ਪੱਚੀ ਬਾਈ। ਇਹਦੀ ਬਹੁਤ ਮਸ਼ਹੂਰੀ ਸੀ ਜੀ, ਨੱਬੇ ਇਕਾਨਵੇਂ ਦੇ ਵਿੱਚ ਚੱਲਿਆ ਟਰੈਕਟਰ ਇਹ ਪੱਚੀ ਬਾਈ ਐਚ ਐਮ ਟੀ ਵਾਲਿਆਂ ਦਾ ਜੀ। ਇਹ ਲਾਈਟਾਂ ਬਹੁਤ ਤੇਜ਼ ਸੀਗੀਆਂ। ਚੁਰਾਨਵੇਂ ਮਾਡਲ ਹੈ ਇਹ, ਇੱਕ ਲੱਖ ਰੁਪਈਆ ਰੇਟ ਹੈ ਜੀ, ਇੱਕ ਲੱਖ ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਊਗਾ। ਟਾਇਰ ਮੂਹਰਲੇ ਨਵੇਂ ਪਾਏ ਵੇ ਆ। ਪੱਚੀ ਬਾਈ ਟਰੈਕਟਰ ਹੈ ਜੀ, ਦੇਖ ਸਕਦੇ ਹੋ ਵੀਡੀਓ ਵਿੱਚ। ਜੇ ਕੇ ਦੇ ਮਗਰਲੇ ਟਾਇਰ ਹੈ ਜੀ, ਛਤਰੀ ਲੱਗੀ ਆ ਤੇ ਗੇਅਰ ਇਹਦੇ ਦੂਜੇ ਹੁੰਦੇ ਆ ਪੈਂਤੀ ਗੇਅਰਾਂ ਵਾਲੇ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਟਰੈਕਟਰ ਜੀ। ਸੋਨਾਲੀਕਾ ਪੈਂਤੀ ਦਾ ਆ ਗਿਆ ਜੀ, ਸੋਨਾਲੀਕਾ ਪੈਂਤੀ ਦਾ ਟਰੈਕਟਰ, ਇਹ ਵੀ ਵਧੀਆ, ਮਗਰਲੇ ਟਾਇਰ ਗੁੱਡੀਅਰ ਦੇ ਆ। ਪੈਂਤੀ ਦਾ ਸੋਨਾਲੀਕਾ ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ। ਜਿਹੜੇ ਭਰਾ ਨੇ ਟਰੈਕਟਰ ਲੈਣੇ ਆ ਬਾਈ ਜੀ, ਬਰਨਾਲੇ ਦੀ ਮੰਡੀ ਦੇ ਵਿੱਚ ਪਹੁੰਚੋ ਤੇ ਟਰੈਕਟਰ ਬਹੁਤ ਵਧੀਆ ਆਏ ਹੋਏ ਆ ਜੀ। ਪੰਜਾਬ ਦੀ ਸਭ ਤੋਂ ਵੱਡੀ ਮੰਡੀ ਆ ਜੀ ਟਰੈਕਟਰ ਮੰਡੀ ਬਰਨਾਲਾ, ਦੇਖ ਸਕਦੇ ਹੋ ਜੀ ਟਰੈਕਟਰ ਮੰਡੀ ਬਰਨਾਲਾ ਸੀਜ਼ਨ ਤੋਂ ਬਾਅਦ ਵਾਲੀ ਮੰਡੀ ਆ ਇਹ ਜੀ। ਅੱਜ ਵਧੀਆ ਮੰਡੀ ਭਰਨੀ ਆ ਜੀ। ਟਰੈਕਟਰ ਇੱਕ ਹੋਰ ਆ ਗਿਆ ਜੀ, ਪੀ ਬੀ ਉੱਨੀ ਬਰਨਾਲੇ ਦਾ ਨੰਬਰ ਹੈ, ਬਵੰਜਾ ਚਾਰ ਜੌਂਡੀਅਰ। ਮੂਹਰਲੇ ਟਾਇਰ ਵੱਡੇ ਆ, ਮਗਰਲੇ ਟਾਇਰ ਜਮਾਂ ਨਵੇਂ ਆ, ਦੇਖ ਸਕਦੇ ਹੋ ਟਰੈਕਟਰ ਸੋਹਣਾ ਜੀ। ਜੌਂਡੀਅਰ ਤਿੰਨ ਸਿਲੰਡਰ ਆ ਜੀ, ਛੋਟਾ ਜਿਹਾ ਟਰੈਕਟਰ ਹੈ, ਝੋਟੇ ਜਿੰਨੀ ਜਾਨ ਹੈ ਤੇ ਮੂਹਰੇ ਬੈਟਰੀ ਧਰੀ ਆ ਤੇ ਬੰਪਰ ਵੀ ਬੜਾ ਵਧੀਆ ਸਿਰੇ ਦਾ ਲਾਇਆ ਹੋਇਆ। ਦੋ ਹਜ਼ਾਰ ਦਸ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਬਹੁਤ ਵਧੀਆ ਜੀ, ਬਵੰਜਾ ਚਾਰ ਜੌਂਡੀਅਰ ਟਰੈਕਟਰ ਹੈ ਜੀ, ਟਰੈਕਟਰ ਮੰਡੀ ਬਰਨਾਲਾ। ਚਾਰੇ ਟਾਇਰ ਬਾਈ ਨਵੇਂ ਪਏ ਆ, ਮਗਰਲੇ ਤਾਂ ਬਿਲਕੁਲ ਨਵੇਂ ਆ ਜੀ, ਤੁਸੀਂ ਦੇਖ ਸਕਦੇ ਹੋ। ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ, ਚਾਉ ਨਹੀਂ ਲੱਗਾ ਟਰੈਕਟਰ ਨੂੰ, ਕੋਈ ਮਰਗਾਟ ਨਹੀਂ ਗਲਿਆ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸੋਹਣੇ ਮਰਗਾਟ ਪਏ ਆ, ਕਾਲੇ ਢਿੱਡ ਵਾਲਾ ਜੌਂਡੀਅਰ ਟਰੈਕਟਰ ਹੈ ਜੀ, ਬਵੰਜਾ ਚਾਰ ਸਾਈਡ ਗੇਅਰ ਵਾਲਾ ਟਰੈਕਟਰ ਹੈ ਜੀ। ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ। ਟਰੈਕਟਰ ਮੰਡੀ ਬਰਨਾਲਾ ਤੇ YouTube channel farmer king ਨਾਟ ਗਿਆ ਜੀ। ਦੇਖੋ ਬਈ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ। ਆ ਜਾਓ ਜੀ ਮੰਡੀ ਦੇ ਵਿੱਚ, ਦੋ ਹਜ਼ਾਰ ਦਸ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ। ਇੱਧਰ ਆ ਗਿਆ ਜੀ ਫੋਰਡ ਛੱਤੀ ਸੌ, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਸੀ ਇਹ ਜੀ ਪਹਿਲਾਂ ਛੱਤੀ ਸੌ ਫੋਰਡ। ਬਹੁਤ ਚੜ੍ਹਾਈ ਰਹੀ ਹੈ ਜੀ ਬਰਨਾਲੇ ਏਜੰਸੀ ਦੀ, ਬਹੁਤ ਚੜ੍ਹਾਈ ਰਹੀ ਹੈ ਉਦੋਂ। ਬਹੁਤ ਟਰੈਕਟਰ ਸੀ, ਕੋਈ ਮਿਲਦੇ ਤਾਂ ਬਹੁਤ ਘੱਟ ਸੀ ਜੀ। ਨੱਬੇ ਇਕਾਨਵੇਂ 'ਚ ਟਰੈਕਟਰ ਸੀ ਫੋਰਡ ਆ ਤੇ ਉਦੋਂ ਬਾਈ ਕੱਕੜ ਵਰਗਿਆਂ ਕੋਲ ਏਜੰਸੀ ਸੀ। ਅਠੱਤਰ ਮਾਡਲ ਹੈ ਜੀ, ਅੱਸੀ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਮਗਰਲੇ ਟਾਇਰ ਬਿਲਕੁਲ ਘਸੇ ਹੋਏ ਆ ਜੀ ਟਰੈਕਟਰ ਦੇ। ਦੇਖੋ ਜੀ ਟਰੈਕਟਰ ਫੋਰਡ ਛੱਤੀ ਸੌ ਅਠੱਤਰ ਮਾਡਲ ਹੈ, ਸੈਂਟਰ ਗੇਅਰ ਦੇਖ ਸਕਦੇ ਹੋ ਜੀ, ਪਹਿਲਾਂ ਵਾਲਾ ਪੁਰਾਣਾ ਟਰੈਕਟਰ ਇਹ। ਫੋਰਡ ਜਦੋਂ ਚੱਲੇ ਚੱਲੇ ਜੇ ਬਸ ਉਦੋਂ ਕੁ ਦਾ ਟਰੈਕਟਰ ਇਹ, ਤੇ ਇਹਦੇ ਲੱਗੂਗਾ ਬਈ ਪੰਜਾਹ ਸੱਠ ਹਜ਼ਾਰ ਰੁਪਈਆ ਤੇ ਟਰੈਕਟਰ ਬਣ ਜੂ ਦਾਣਾ। ਜਿਹਨੇ ਤਿਆਰ ਕਰਾਉਣਾ ਲਿਆ ਸਕਦੇ ਹੋ ਬਾਈ ਜੀ। ਅਠੱਤਰ ਮਾਡਲ, ਅੱਸੀ ਹਜ਼ਾਰ ਰੁਪਈਆ ਰੇਟ ਹੈ ਜੀ। ਆਲੇ ਬਾਈਆਂ ਨੇ ਤੇ ਮੰਡੀ ਦੁਬਾਰੇ ਫੇਰ ਕਰਤੀ ਚਾਲੂ। ਇਹਨਾਂ ਨਾਲ ਸੀਜ਼ਨ 'ਚ ਉਲਝ ਗਏ ਸੀ ਬਾਈ ਆਪਣੇ, ਤੇ ਹਾੜੀ ਦਾ ਸੀਜ਼ਨ ਆ ਗਿਆ ਸੀ ਨਾ, ਤਾਂ ਕਰਕੇ। ਜੌਂਡੀਅਰ ਟਰੈਕਟਰ ਆ ਗਿਆ ਇੱਕ ਹੋਰ, ਜੌਂਡੀਅਰ ਟਰੈਕਟਰ। ਟਾਇਰ ਪਏ ਵੇ ਇਹਦੇ ਜੀਕੇ ਦੇ ਜੀ, ਸੋਲਾਂ ਨੌ ਅਠਾਈ ਦੇ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਜੌਂਡੀਅਰ ਬਵੰਜਾ ਦਸ ਟਰੈਕਟਰ ਦੇਖੋ ਜੀ, ਸਟੀਅਰਿੰਗ ਤੇ ਹਲੇ ਕਾਗਜ਼ ਕੂਗਜ਼ ਉਵੇਂ ਚੜੇ ਪਏ ਆ, ਤੁਸੀਂ ਦੇਖ ਸਕਦੇ ਹੋ। ਜਮਾ ਹਰਾ ਹਰਾ ਪਿਆ, ਨਵਾਂ ਨਵਾਂ, ਹਲੇ ਕਾਗਜ਼ ਵੀ ਨਹੀਂ ਲਾਹੇ ਟਰੈਕਟਰ ਤੋਂ, ਜਮੀ ਨਹੀਂ ਚੱਲਿਆ, ਕੁਛ ਘੰਟੇ ਹੀ ਚੱਲਿਆ ਹੋਊ ਟਰੈਕਟਰ ਇਹ। ਚੌਵੀ ਮਾਡਲ, ਅੱਠ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ। ਬਹੁਤ ਵਧੀਆ ਟਰੈਕਟਰ ਹੈ ਜੀ, ਦੇਖੋ ਫਸਟ ਕਲਾਸ ਜੌਂਡੀਅਰ ਟਰੈਕਟਰ, ਪੂਰਾ ਸਿਰਾ, ਨਗਦ ਕੈਸ਼ ਨਿਕਲਿਆ ਵਾ ਟਰੈਕਟਰ ਇਹ ਬਾਈ। ਅੱਠ ਲੱਖ ਪੈਂਤੀ ਹਜ਼ਾਰ ਹੈ, ਚੌਵੀ ਮਾਡਲ ਹੈ, ਬਿਲਕੁਲ ਨਗਦ ਕੈਸ਼ ਨਿਕਲਿਆ, ਬਵੰਜਾ ਦਸ। ਜੇ ਕਿਸੇ ਨੇ ਲੈਣਾ ਤਾਂ ਬਰਨਾਲੇ ਦੀ ਮੰਡੀ 'ਤੇ ਆਓ ਬਾਈ, ਟਰੈਕਟਰ ਬਹੁਤ ਵਧੀਆ ਖੜਾ ਗਾ, ਸਾਈਡ ਗੇਅਰ ਹੈ। ਦੇਖੋ ਬਾਈ ਟਰੈਕਟਰ ਪੂਰਾ ਵਧੀਆ ਨਵਾਂ ਨਵਾਂ ਟਰੈਕਟਰ ਹੈ, ਜਮਾਂ ਨਵਾਂ ਹੀ ਹੈ ਜੀ। ਦੇਖੋ ਜੀ, ਮਾਰੋ ਨਿਗਾਹ ਇੰਜਣ ਤੇ, ਨਿਗਾਹ ਮਾਰੋ ਜੀ ਟਰੈਕਟਰ ਦੇ, ਪੂਰਾ ਵੀ ਰੰਗ ਨਹੀਂ ਲਿਆ, ਵਿੱਚ ਦੀ ਮੂੰਹ ਦੀਂਦਾ ਬਾਈ ਟਰੈਕਟਰ ਦੇ, ਵਿੱਚ ਦੀ ਮੂੰਹ ਦੀਂਦਾ। ਜਿਹਨੇ ਲੈਣਾ ਟਰੈਕਟਰ ਲਿਜਾ ਸਕਦੇ ਹੋ ਜੀ। ਬਰਨਾਲੇ ਦੀ ਮੰਡੀ ਤੇ ਟਰੈਕਟਰ ਖੜਾ ਜੀ, ਦੇਖ ਸਕਦੇ ਹੋ। ਤੁਹਾਨੂੰ ਪਿੱਛੋਂ ਵੀ ਦਿਖਾਉਣਾ ਟਰੈਕਟਰ, ਪਿੱਛੋਂ ਵੀ ਦੇਖੋ ਬਾਈ, ਇਹ ਟਰਾਲੀ ਬਹੁਤ ਘੱਟ ਪਈ ਆ। ਲਓ ਜੀ, ਸਾਰਾ ਕੁਛ ਨਾਲ ਦਾ ਟਰੈਕਟਰ ਦੇ ਕਹਿੰਦੇ ਬਾਈ। ਦੇਖੋ ਬਾਈ ਟਰੈਕਟਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਅੱਜ ਮੰਡੀ ਵਧੀਆ ਭਰੂਗੀ, ਬਰਨਾਲਾ ਮੰਡੀ ਟਰੈਕਟਰ, ਟਰੈਕਟਰ ਮੰਡੀ ਬਰਨਾਲਾ। ਟਰੈਕਟਰ ਆ ਖੜੇ ਆ, ਦੇਖ ਸਕਦੇ ਹੋ ਤੁਸੀਂ, ਨਿਊ ਹਾਲੈਂਡ ਇੱਕੀ ਮਾਡਲ, ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਟਾਇਰ ਬਹੁਤ ਚੌੜੇ ਪਏ ਹੋਏ ਬਾਈ ਟਰੈਕਟਰ ਦੇ, ਸੱਤੀ ਤੀਹ ਦੇਖ ਸਕਦੇ ਹੋ ਟਰੈਕਟਰ, ਛਾਤਰੀ ਲੱਗੀ ਆ, ਸਾਈਡ ਗੇਅਰ ਆ, ਟਰੈਕਟਰ ਬਹੁਤ ਸੋਹਣਾ ਬਾਈ। ਇੱਕੀ ਮਾਡਲ, ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ ਤੇ ਗਾਹਕ ਲੱਗੇ ਪਏ ਆ। ਟਰੈਕਟਰ ਦੇਖੋ ਜੀ ਤੁਸੀਂ, ਬੰਪਰ ਬੰਪਰ ਪੂਰਾ ਸਿਰਾ ਲੱਗਿਆ ਪਿਆ ਟਰੈਕਟਰ ਦਾ, ਬਹੁਤ ਸੋਹਣਾ ਟਰੈਕਟਰ ਹੈ ਜੀ। ਲਓ ਜੀ, ਜੌਂਡੀਅਰ ਆ ਗਿਆ ਅੱਠ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ। ਮਰਗਾਟ ਮੂਹਰਲੇ ਲੱਗੇ ਪਏ ਆ, ਵਧੀਆ ਟਰੈਕਟਰ ਆ ਜੀ, ਤਰਵੰਜਾ ਦਸ ਹੈ। ਦੇਖੋ ਜੀ ਟਰੈਕਟਰ, ਸੋਹਣਾ ਟਰੈਕਟਰ ਹੈ, ਕਿਆ ਬਾਤਾਂ ਨੇ ਬਾਈ। ਜੌਂਡੀਅਰ ਟਰੈਕਟਰ ਹੈ ਜੀ, ਅੱਠ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ, ਬਾਕੀ ਮੌਕੇ ਤੇ ਹੋ ਜੂ। ਆ ਜਾਓ ਬਰਨਾਲਾ ਮੰਡੀ ਦੇ ਵਿੱਚ, ਤੇ ਸੀਜ਼ਨ ਤੋਂ ਬਾਅਦ ਮੰਡੀ ਵਧੀਆ ਭਰ ਗਈ ਅੱਜ। ਆਇਓ ਜੀ ਕਿਰਾਂ, ਕਾਲੇ ਢੱਡ ਵਾਲਾ ਜੌਂਡੀਅਰ ਇਹ ਦੇਖ ਸਕਦੇ ਹੋ ਜੀ। ਕਾਲੇ ਢੱਡ ਵਾਲਾ ਜੌਂਡੀਅਰ ਕਹਿੰਦੇ ਮਿਲਦਾ ਨਹੀਂ, ਬਹੁਤ ਘੱਟ ਮਿਲਦੇ ਆ ਜੀ। ਤਰਵੰਜਾ ਦਸ ਹੈ, ਤੁਸੀਂ ਦੇਖ ਸਕਦੇ ਹੋ ਟਰੈਕਟਰ ਵਧੀਆ ਟਰੈਕਟਰ ਹੈ ਜੀ, ਕੋਈ ਕਿਤੋਂ ਵੀ ਝਰੀਟ ਨਹੀਂ ਟਰੈਕਟਰ ਨੂੰ ਲੱਗੀ ਵੀ। ਟਰੈਕਟਰ ਮੰਡੀ ਬਰਨਾਲਾ। ਟਰੈਕਟਰ ਖੜਾ ਸੋਨਾਲੀਕਾ ਹੋਰ, ਦੇਖ ਸਕਦੇ ਹੋ ਤੁਸੀਂ ਸੋਨਾਲੀਕਾ ਟਰੈਕਟਰ, ਗੁੱਡੀਅਰ ਦੇ ਟਾਇਰ ਪਏ ਵੇ ਆ। ਟਰੈਕਟਰ ਦੇਖੋ ਕਿੰਨਾ ਵਧੀਆ ਬਾਈ, ਸੱਠ ਪਾਵਰ ਦਾ, ਸੱਠ ਪਾਵਰ ਦਾ ਸੋਨਾਲੀਕਾ ਟਰੈਕਟਰ ਹੈ। ਦੇਖੋ ਜੀ ਵਧੀਆ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਵੀ, ਮੂਹਰੇ ਔਲਖ ਲਿਖਿਆ ਹੋਇਆ। ਤੇ ਇਹਦੇ ਹਲੇ ਰੇਟ ਰੂਟ ਆਪਾਂ ਦੇਖਦੇ ਹਾਂ ਜੀ। ਸੱਤ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ ਜੀ। ਸਾਈਡ ਗੇਅਰ ਹੈ, ਸੱਤ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ। ਕਰ ਦਿਓ ਬਾਈ ਵੀਡੀਓ ਨੂੰ ਸ਼ੇਅਰ ਦੱਬ ਕੇ ਭਰਾਵੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਓ ਜੀ ਇੱਕ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ, ਵੱਡੇ ਟਾਇਰ ਆ ਜੀ, ਵੱਡੇ ਟਾਇਰ ਹੈ, ਸੋਲਾਂ ਨੌ ਅਠਾਈ ਦੇ ਗੁੱਡੀਅਰ ਦੇ। ਟਰੈਕਟਰ ਸੋਹਣਾ ਜੀ, ਨਵਾਂ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ ਟਰੈਕਟਰ ਦੇਖੋ, ਸਾਈਡ ਗੇਅਰ, ਮੂੰਹ ਇਹਦੇ ਵਿੱਚ ਦੀ ਵੀ ਦੀਂਦਾ। ਦੇਖੋ ਟਰੈਕਟਰ ਸੋਨਾਲੀਕਾ ਦੋ ਹਜ਼ਾਰ ਬਾਈ ਮਾਡਲ ਹੈ, ਛੇ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਤੇ ਕਾਪੀ ਤੇਜ਼ ਦੀ ਹੋ ਸਕਦੀ ਇਹਦੀ ਜੀ। ਦੇਖ ਸਕਦੇ ਹੋ ਟਰੈਕਟਰ ਛੇ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਦੇਖੋ ਜੀ ਬਹੁਤ ਵਧੀਆ, ਸੱਤ ਸੌ ਪੰਜਾਹ ਸੋਨਾਲੀਕਾ ਜੀ, ਸੱਤ ਸੌ ਪੰਜਾਹ ਸੋਨਾਲੀਕਾ ਜੀ ਟਰੈਕਟਰ ਦੇਖ ਸਕਦੇ ਹੋ ਜੀ। ਥ੍ਰੀ ਸਪੀਡ ਹੈ, ਟਰੈਕਟਰ ਬਹੁਤ ਅੱਛਾ ਜੀ, ਪੰਜਾਬ ਨੰਬਰ ਹੈ। ਦੇਖੋ ਜੀ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਇੱਕ ਆਹ ਆ ਗਿਆ ਜੀ ਸਟੈਂਡਰ, ਸਟੈਂਡਰ ਆ ਗਿਆ, ਸਟੈਂਡਰ ਟਰੈਕਟਰ ਚਾਰ ਸੌ ਪੰਜਾਹ ਡੀ I, standard ਚਾਰ ਸੌ ਪੰਜਾਹ ਡੀ I। ਦੇਖੋ ਟਰੈਕਟਰ ਵੀ ਪੰਜਾਬ ਨੰਬਰ ਹੈ, ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਹੋ। ਚਾਰ ਸਵੇਰਾ ਟਰੈਕਟਰ ਦਾ। ਲਓ ਜੀ ਚਾਰ ਸਿਲੰਡਰ ਹੈ, ਸੈਂਟਰ ਗੇਅਰ ਹੈ, ਵਧੀਆ ਟਰੈਕਟਰ ਹੈ, ਹਾਜ਼ਰੀ ਲੱਗੀ ਆ। ਦੇਖੋ ਜੀ ਟਰੈਕਟਰ, ਕਿਆ ਬਾਤ ਹੈ, ਪੂਰਾ ਵਧੀਆ ਟਰੈਕਟਰ ਹੈ ਜੀ। ਰੇਟ ਰੂਟ ਤੁਹਾਨੂੰ ਦੱਸਦੇ ਹਾਂ। ਨੌ ਮਾਡਲ ਹੈ, ਤਿੰਨ ਪੰਦਰਾਂ ਰੇਟ ਹੈ ਜੀ। ਨੌ ਮਾਡਲ ਹੈ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਤੇ ਗਾਹਕ ਆ ਗਏ, ਬੈਟਰੀ ਬੂਟਰੀ ਧਰੀ ਵੀ ਹੈ। ਦੇਖੋ ਜੀ ਟਰੈਕਟਰ, ਟਾਇਰ ਵਧੀਆ ਪਏ ਆ, ਚੌਦਾਂ ਨੌ ਅਠਾਈ ਦੇ ਟਾਇਰ ਹੈ। ਦੇਖੋ ਜੀ ਵੀਡੀਓ ਦੇ ਵਿੱਚ ਟਰੈਕਟਰ ਸੋਹਣਾ ਜੀ, ਸਟੈਂਡਰ ਚਾਰ ਸੌ ਪੰਜਾਹ ਡੀ I। Video ਕਰ ਦਿਓ ਸ਼ੇਅਰ ਦੱਬ ਕੇ। YouTube channel ਆਪਣਾ ਟਰੈਕ Farmer King ਉਨਾਹਠ ਗਿਆਰਾਂ, ਟਰੈਕਟਰ ਮੰਡੀ ਬਰਨਾਲਾ ਜੀ। ਹਾਂਜੀ ਬਾਈ ਜੀ, ਤੁਹਾਨੂੰ ਮੰਡੀ ਕਿਵੇਂ ਲੱਗੀ ਬਰਨਾਲਾ ਟਰੈਕਟਰਾਂ ਦੀ? ਜੇ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਅੱਗੇ ਤੁਹਾਨੂੰ ਫੇਰ ਵਧੀਆ ਵੀਡੀਓ ਦਿਖਾਵਾਂਗੇ। ਓਨਾ ਚਿਰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। ਓਕੇ ਜੀ।